ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੇਖੋ ਸਾਡੇ ਬੱਚਿਆਂ ਦਾ ਕੰਮ ਜੀ, ਸ਼ੌਂਕ ਪੱਠੇ ਵੱਢਣ ਦਾ। ਇਹਨਾਂ ਨੂੰ ਪੱਠਿਆਂ ਦਾ ਬਹੁਤ ਸ਼ੌਂਕ ਹੈ ਜੀ। ਇਹ ਜਦੋਂ ਆਉਂਦੇ ਆ ਖੇਤ, ਪੱਠੇ ਰੋਜ਼ਾਨਾ ਵੱਢਦੇ ਹੀ ਵੱਢਦੇ ਆ ਆ ਕੇ। ਇਹ ਹੀ ਵੱਢ ਦਿੰਦੇ ਆ ਸਾਰੇ ਪੱਠੇ। ਇੱਕ ਉਹ ਸੀ ਕਿਸਾਨ ਸਾਡਾ, ਦੋ ਆਹ ਫਿਰਦੇ। ਪਾਣੀ ਦੀ ਵਾਰੀ ਆ, ਡੈਡੀ ਉਧਰ ਨੱਕਾ ਮੂੰਹ ਕਰਦਾ ਫਿਰਦਾ ਤੇ ਲੇਖੂ ਆ ਸੀ। ਅਸੀਂ ਕਰਦੇ ਹਾਂ ਹੁਣ ਨੱਕਾ ਮੂੰਹ ਕਰਤਾ ਤੇ ਅੱਜ ਆਹ ਮੱਕਾ ਲਾਉਣਾ ਜੀ। ਬਾਕੀ ਆਪਾਂ ਬੱਚਿਆਂ ਦੀ ਵੀਡੀਓ ਬਣਾਈ ਹੈ।
ਭਈਆ ਦੇਖ।
ਹੈਂ?
ਇੱਕ ਢੇਰੀ ਆ ਪਈ ਮੇਰੀ।
ਹਾਂ ਹਾਂ, ਤੇਰੀਆਂ ਕਿੰਨੀਆਂ ਹੋਈਆਂ?
ਦੂਜੀ ਆ ਰਹੀ।
ਦੋ? ਮਾ ਹਾਂ, ਬੱਚਿਆਂ ਨੂੰ ਦੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰੋ, ਸਪੋਰਟ ਕਰੋ ਤੇ ਬਾਕੀ ਕਮੈਂਟ ਕਰਕੇ ਦੱਸਿਓ ਜੀ ਇਹਨਾਂ ਦਾ ਕੰਮ ਕਿਵੇਂ ਲੱਗਿਆ।
ਨਹੀਂ ਹੋਈ ਵਨ ਮੇਰੀ। ਛੋਟੀ ਬਣੀ।
ਕਿ ਪੜ੍ਹਾਈ ਦੇ ਨਾਲ ਨਾਲ ਸ਼ੌਂਕ ਹੋਣਾ ਚਾਹੀਦਾ ਕੰਮ ਦਾ ਵੀ, ਕਿਉਂਕਿ ਜ਼ਿਮੀਂਦਾਰ ਹੈ ਜੀ, ਜ਼ਿਮੀਂਦਾਰਾ ਕੰਮ ਹੈ, ਕਿਰਤ ਕਮਾਈ ਹੈ ਜੀ ਇਹ ਜ਼ਿਮੀਂਦਾਰ ਦੀ।
ਲਿਆ ਮੈਂ ਵੱਢਾਂ।
ਤੇ ਚੈਨਲ ਨੂੰ ਕਰੋ ਫੋਲੋ, ਸਬਸਕ੍ਰਾਈਬ, ਸਪੋਰਟ ਕਰੋ ਪਲੀਜ਼, ਸਪੋਰਟ ਕਰੋ ਤੇ ਕਮੈਂਟ ਕਰੋ, ਵੀਡੀਓ ਕਰਿਓ ਸ਼ੇਅਰ ਲਾਈਕ ਜੀ। ਇਹ ਹੁਣ ਲੱਦੂਗਾ ਪੱਠੇ ਵੱਡਾ ਕਿਸਾਨ।
ਲਿਆਓ ਇੱਕ ਜਣਾ ਮੈਨੂੰ ਫੜਾਓ ਉਰੇ।
ਨਹੀਂ, ਮੈਂ ਵੱਢੂ।
ਆਵੇ ਵੱਢਣ ਪਿੱਛੇ ਹੀ ਲੜਦੇ ਆ, ਕਹਿੰਦੇ ਮੈਂ ਕਰਨਾ ਮੈਂ ਕਰਨਾ, ਇੰਨਾ ਸ਼ੌਂਕ ਹੈ ਇਹਨਾਂ ਨੂੰ ਪੱਠਾਂ ਨੂੰ।
ਮੇਰੇ ਤੇ ਤੇ ਨਾ ਰੱਖੀ।
ਹੂੰ,
ਮੇਰੀ ਤੇ ਨਹੀਂ।
ਹੋਰ ਕੀ ਦੀ ਤੇ?
ਆਪਦੀ ਤੇ ਰੱਖ।
ਚੱਲ ਕੋਈ ਨਾ, ਠੀਕ ਹੈ ਜੀ।
ਮੈਂ ਲੈ ਕੇ ਜਾਈ ਉਹਨੂੰ।
ਉਹਨਾਂ ਦਾ ਕੰਮ ਕਿਵੇਂ ਲੱਗਿਆ ਜ਼ਰੂਰ ਦੱਸਿਓ ਕਮੈਂਟ ਕਰਕੇ। ਪਿੰਡ ਰੜਿਆ ਦੇ ਬੋਲਦੇ ਹਾਂ ਅਸੀਂ। ਸ਼ੇਅਰ ਲਾਈਕ ਕਰੋ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਵੀ, ਜਿਉਂਦੇ ਵਸਦੇ ਰਹੋ, ਰੱਬ ਤੁਹਾਡੀ ਲੰਮੀ ਉਮਰ ਕਰੋ ਬੱਚਿਓ, ਕਿਸਾਨੋ। ਠੀਕ ਹੈ। ਤੇ ਕਮੈਂਟ ਕਰਕੇ ਆਹ ਦੱਸਣਾ ਕਿ ਕਿਹਦੇ ਕਿਹਦੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਸ਼ੌਂਕ ਹੈ ਕੰਮ ਕਰਨ ਦਾ, ਕਿਹਦੇ ਬੱਚਿਆਂ ਨੂੰ ਨਹੀਂ। ਇਹ ਸ਼ੌਂਕ ਜ਼ਰੂਰ ਚਾਹੀਦਾ ਬੱਚਿਆਂ ਨੂੰ। ਆਇਆ ਫਿਰ ਇਹ ਵੱਡਾ ਹੋ ਕੇ ਨੌਕਰੀ ਨਾਕਰੀ ਨਾ ਮਿਲੇ ਜੀ ਤੇ ਆਪਣਾ ਬੱਚਾ ਕੰਮ ਤਾਂ ਕਰ ਸਕਦਾ ਹੈ, ਇਹ ਤਾਂ ਨਹੀਂ ਖਿਆਈ ਆ ਜੂਈ। ਨਹੀਂ ਫਿਰ ਮੰਨ ਲਓ ਜਿਹੜੇ ਨਹੀਂ ਕੰਮ ਕਰਦੇ ਤੇ ਉਹ ਉਹਨਾਂ ਤੋਂ ਫਿਰ ਕੰਮ ਹੀ ਨਹੀਂ ਹੁੰਦਾ। ਵੱਡੇ ਹੋ ਕੇ ਕਹਿ ਦਿੰਦੇ ਅਸੀਂ ਤਾਂ ਇਕੱਲੀ ਪੜ੍ਹਾਈ ਕੀਤੀ ਤਾਂ ਹੁਣ ਅਸੀਂ ਖੇਤੀ ਕੀ ਕਰਨੀ ਆ।
ਕਰਨਵੀਰ ਐ ਨਾ ਕਰ, ਬਸ ਕਰ, ਚੱਕਣੀ ਔਖੀ ਹੋ ਜੂਈ।
ਖੇਤੀ ਪੜ੍ਹਾਈ ਦੇ ਨਾਲ ਨਾਲ ਖੇਤੀ ਕਰਨੀ ਜ਼ਰੂਰੀ ਹੈ ਜੀ।
ਉਹ ਤੇਰੀ ਪਰਲੀ ਤੂੰ ਵੱਢੀ ਆ ਸਾਰੀ?
ਹੂੰ ਹੂੰ ਇਹਨੇ ਵੀ ਵਾਹਵਾ ਵੱਢਤੇ, ਉਹਨੇ ਵੱਢਤੇ, ਹੁਣ ਇਹ ਕਿਸਾਨ ਵੱਢੀ ਜਾਂਦਾ।
ਚੱਲ ਬਸ ਕਰ।
ਠੀਕ ਹੈ ਜੀ, ਵੀਡੀਓ ਸ਼ੇਅਰ ਲਾਈਕ ਕਰੋ, ਕਮੈਂਟ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਫੋਲੋ, ਸਪੋਰਟ ਕਰੋ ਵੀਡੀਓ ਨੂੰ।
ਓਏ ਐ ਚੱਕਣੀ ਔਖੀ ਹੋ ਜੂਈ ਤੇਰੀ ਯਾਰ। ਦੋ ਢੇਰੀਆਂ ਵੜਤੀਆਂ, ਹਾਂ ਦੂਜੀ ਦੀ ਨਾਲ ਜ਼ਿਆਦੇ ਵੜਤੇ।
ਠੀਕ ਹੈ ਜੀ।